ਦੋਸਤੋ, ਜਦੋਂ ਗਰੀਬੀ ਪਰਿਵਾਰ ਨੇ ਦੇਖੀ ਹੋਵੇ ਤਾਂ ਪੁੱਤ ਮਿਹਨਤ ਕਰਕੇ ਫੌਜ ਦੀ ਨੌਕਰੀ ਨੂੰ ਹਾਸਲ ਕਰਦਾ। ਸੱਚੇ ਮਨ ਨਾਲ ਮਿਹਨਤ ਕਰੀ ਹੋਈ ਦਾ ਫਲ ਜ਼ਰੂਰ ਮਿਲਦਾ ਤੇ ਮਾਂ ਪਿਓ ਦੇ ਸੁਪਨੇ ਜਿਹੜੇ ਰਹਿੰਦੇ ਆ, ਉਹ ਪੂਰੇ ਹੋ ਜਾਣਗੇ ਹੁਣ। ਗਰੀਬੀ ਬਹੁਤ ਦੇਖੀ ਸੀ, ਬਹੁਤ ਜ਼ਿੰਦਗੀ 'ਚ ਧੱਕੇ ਖਾਧੇ ਆ ਤੇ ਹੁਣ ਪੁੱਤ ਬਹੁਤ ਹੀ ਸੁੱਖ ਦੇਊਗਾ। ਵਾਹ ਪੁੱਤਾ, ਅੱਜ ਤਾਂ ਤੈਨੂੰ ਦੇਖ ਕੇ ਬਹੁਤ ਦੁੱਗਣੀ ਖੁਸ਼ੀ ਹੋ ਗਈ। ਮਾਂ ਪਿਓ ਦਾ ਦਿਲ ਬਾਗੋ ਬਾਗ ਹੋ ਗਿਆ। ਮਾਂ ਪਿਓ ਨੂੰ ਜੇ ਇਹੋ ਜਿਹੇ ਪੁੱਤ ਹੋਣ ਤਾਂ ਕਾਹਨੂੰ ਮਾਂ ਪਿਓ ਰੋਲਣ ਤੇ ਮਾਂ ਪਿਓ ਸਦਾ ਖੁਸ਼ ਰਹਿਣ। ਜਦੋਂ ਪੁੱਤਾਂ ਨੂੰ ਮਾਂ ਪਿਓ ਦੇਖਦੇ ਆ ਤਾਂ ਇਹਨਾਂ ਦੀ ਦੁੱਗਣੀ ਖੁਸ਼ੀ ਵੱਧ ਜਾਂਦੀ ਹੈ ਤੇ ਪਰਮਾਤਮਾ ਇਹਨਾਂ ਨੂੰ ਐਂ ਚੜ੍ਹਦੀ ਕਲਾ 'ਚ ਰੱਖੇ। ਫੌਜ ਵਿੱਚ ਜਾ ਕੇ ਬਾਰਡਰਾਂ 'ਤੇ ਡਿਊਟੀ ਕਰਨੀ ਕਿਹੜਾ ਸੌਖੀ ਹੈ। ਉੱਧਰੋਂ ਪਰਿਵਾਰ ਦੀ ਯਾਦ ਬਹੁਤ ਆਉਂਦੀ ਹੈ ਤੇ ਜਿਹੜੀ ਡਿਊਟੀ ਲਾਈ ਆ, ਟਾਈਮ ਦੇ ਨਾਲ ਭੁਗਤਾਉਣੀ ਪੈਂਦੀ ਹੈ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ।